CM ਸਾਹਿਬ ਦੀ ਸਿਹਤ ਬਾਰੇ ਕੀ ਹੋਇਆ ਜੀ ਗੱਲ?
ਨਹੀਂ, ਠੀਕ ਹੈ ਜੀ। ਉਹ ਜਿਹੜਾ ਉਹਨਾਂ ਨੇ ਹਸਪੀਟਲ ਵਾਲਿਆਂ ਨੇ ਜਿਹੜਾ ਮੈਡੀਕਲ ਬੁਲੇਟਿਨ ਹੈ ਜਿਹੜਾ ਉਹ ਰਿਲੀਜ਼ ਕੀਤਾ ਹੈ। ਥੋੜਾ ਜਿਹਾ ਜਿਹੜਾ ਸੀਗਾ ਉਹ ਇੱਕ ਆਰਟਰੀ ਹੈ ਜਿਹੜੀ ਉਹਦੀ ਇਨਫਲੇਮੇਸ਼ਨ ਹੋਈ ਹੋਈ ਸੀਗੀ ਹਾਰਟ ਦੀ, ਪਰ ਹੁਣ ਠੀਕ ਨੇ, ਬਿਲਕੁਲ ਸਟੇਬਲ ਨੇ, ਨਾਰਮਲਾਈਜ਼ ਨੇ, ਕੋਈ ਹਜੇ ਇਸ਼ੂ ਨਹੀਂ, ਬਿਲਕੁਲ ਹੀ is fit and fine. ਜਿਵੇਂ ਜਿਵੇਂ ਸ਼ਹਿਰ ਦੇ ਹਲਕੇ ਦੇ ਲੋਕਾਂ ਵੱਲੋਂ ਮੇਰੇ ਕੋਲ ਕੋਈ ਵੀ ਹੁਕਮ ਆਉਂਦਾ, ਉਹਨਾਂ ਦੀ ਜ਼ਰੂਰਤ ਕੀ ਹੈ, ਉਹਨਾਂ ਦੀ ਇੱਛਾਵਾਂ ਕੀ ਨੇ, ਉਹਦੇ ਮੁਤਾਬਕ ਵੀ ਮੇਰੇ ਕੋਲ ਗੱਲ ਆਉਂਦੀ ਹੈ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਉਹਨਾਂ ਸਾਰਿਆਂ ਨੂੰ, ਕਿਉਂਕਿ ਲੋਕਾਂ ਨੇ, ਪਬਲਿਕ ਨੇ ਇਹੀ ਡਿਊਟੀ ਹੈ ਜਿਹੜੀ ਉਹ ਲਾਈ ਹੈ, ਤੇ ਉਸੇ ਸੰਬੰਧ ਦੇ ਵਿੱਚ ਪਿਛਲੇ ਸਾਲ ਮੈਨੂੰ ਸੰਗਤ ਵੱਲੋਂ ਹੁਕਮ ਹੋਇਆ ਸੀਗਾ ਕਿ ਸੁਨਾਮ ਸ਼ਹਿਰ ਦੇ ਵਿੱਚ ਤੋਰਨ ਦੁਆਰ ਹੈ ਜਿਹੜਾ ਉਹ ਬਣਾਇਆ ਜਾਵੇ, ਸਵਾਗਤੀ ਗੇਟ ਹੈ ਜਿਹੜਾ ਉਹ ਬਣਾਇਆ ਜਾਵੇ ਸ਼ਹੀਦ ਊਧਮ ਸਿੰਘ ਵਾਲਾ, ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਦਾ। ਤੇ ਉਸੇ ਸੰਬੰਧ ਦੇ ਵਿੱਚ, ਉਸੇ ਉਪਲਕਸ਼ ਦੇ ਵਿੱਚ ਅੱਜ 18,95,000 ਰੁਪਏ ਯਾਨੀ ਤਕਰੀਬਨ 19 ਲੱਖ ਰੁਪਏ ਦੇ ਨਾਲ ਇਹ ਤੋਰਨ ਦੁਆਰ ਹੈ ਜਿਹੜਾ ਉਹ ਬਣਾਇਆ ਜਾ ਰਿਹਾ ਹੈ। ਉਹਦਾ ਸ਼ੁਰੂਆਤ ਹੈ ਜਿਹੜੀ ਉਹ ਕਰਨ ਜਾ ਰਹੇ ਹਾਂ ਔਰ ਮੈਂ ਸਮਝਦਾ ਕਿ ਇਹਦੇ ਨਾਲ ਸਾਰੇ ਸਾਡੇ ਸਾਥੀਆਂ ਦੀਆਂ, ਭਗਤਾਂ ਦੀਆਂ ਭਾਵਨਾਵਾਂ ਨੇ ਜਿਹੜੀਆਂ ਉਹ ਮੈਨੂੰ ਜੋ ਹੁਕਮ ਹੋਇਆ ਸੀਗਾ ਉਹਨਾਂ ਨੂੰ ਪੂਰਾ ਕਰਨ ਦਾ ਮੈਂ ਇੱਕ ਛੋਟਾ ਜਿਹਾ ਨਿੱਕਾ ਜਿਹਾ ਉਪਰਾਲਾ ਕੀਤਾ ਹੈ। ਇਸ ਦੇ ਨਾਲ ਹੀ ਸ਼ਹਿਰ ਦੇ ਵਿੱਚ ਸਾਫ਼ ਸਫਾਈ ਰਹੇ ਔਰ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਆਵੇ, ਜੋ ਗੰਦਗੀ ਫੈਲੀ ਹੁੰਦੀ ਹੈ ਜਿਵੇਂ ਡੰਪ ਦੇ ਉੱਪਰ ਜਾਂ ਹੋਰ ਦੋ ਤਿੰਨ ਥਾਵਾਂ ਦੇ ਉੱਪਰ, ਉਹਦੇ ਵਾਸਤੇ ਵੀ ਅੱਜ 1 ਕਰੋੜ 48 ਲੱਖ ਰੁਪਏ ਦੇ ਨਾਲ ਜਿਹੜੇ ਉਹ ਕੰਮ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਜੋ ਬਖਸ਼ੀ ਵਾਲਾ ਰੋਡ ਦੇ ਉੱਪਰ ਤੁਸੀਂ ਡੰਪ ਸਾਈਟ ਦੇਖੀ ਹੈ, ਉਹਦੇ ਵੀ ਸਾਰੀ ਬਾਉਂਡਰੀ ਵਾਲ ਹੋਣੀ ਹੈ, MRF ਦੇ ਜਿਹੜੇ ਉੱਪਰ ਸ਼ੈੱਡ ਪੈਣੇ ਨੇ ਉਹ ਹੋਣੇ ਨੇ ਔਰ ਜਿਹੜਾ C&D waste ਹੈ ਡੰਪ ਸਾਈਟ ਤੇ ਉਹ ਬਣਨਾ ਹੈ ਔਰ ਤਕਰੀਬਨ 18 ਲੱਖ ਰੁਪਏ ਦੇ ਨਾਲ 4 ਪਬਲਿਕ ਟਾਇਲਟ ਬਲਾਕਸ ਨੇ ਜਿਹੜੇ ਉਹ ਬਣਾਉਣ ਜਾ ਰਹੇ ਹਾਂ। ਔਰ ਮੈਂ ਸਮਝਦਾ ਕਿ ਇਹਦੇ ਨਾਲ ਕਾਫੀ ਹੱਦ ਤੱਕ ਮਸਲਾ ਜਿਹੜਾ ਉਹ ਜਿਹੜੀ ਪਬਲਿਕ ਨੂੰ ਇਨਕਨਵੀਨੀਅੰਸ ਹੁੰਦੀ ਸੀਗੀ ਉਹ ਵੀ ਇਹਦੇ ਨਾਲ ਹੱਲ ਹੋਊਗੀ ਔਰ ਜੋ ਡੰਪ ਦੇ ਉੱਪਰ ਕੂੜਾ ਕਰਕਟ ਖਿਲਰਿਆ ਰਹਿੰਦਾ ਸੀਗਾ ਪਹਿਲਾਂ ਵੀ 1 ਕਰੋੜ 33 ਲੱਖ ਰੁਪਏ ਦੇ ਨਾਲ ਉਹਦੇ ਸਾਫ਼ ਸਫਾਈ ਜਿਹੜੀ ਹੋਈ ਹੈ। ਸੋ ਇਹ ਸਾਰੇ ਕੰਮ ਨੇ ਜਿਹੜੇ ਉਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਪ੍ਰਮਾਤਮਾ ਦੇ ਖੁਸ਼ ਦੀ ਰਾਮ ਦੇ ਆਸ਼ੀਰਵਾਦ ਨਾਲ ਜੋ ਲੋਕਾਂ ਨੇ ਡਿਊਟੀ ਲਾਈ ਹੈ ਉਹ ਕਰਨ ਲੱਗੇ।
ਸ਼ਹਿਰ ਦੀਆਂ ਸੜਕਾਂ ਬਾਰੇ ਸਰ, ਸੜਕਾਂ ਬਹੁਤ ਬੁਰਾ ਹਾਲ ਹੈ ਜੀ। ਕਹਿ ਰਹੇ ਸੀ ਤੁਸੀਂ ਟੈਂਡਰ ਹੋ ਰਹੇ ਹਨ।
ਹਾਂ, ਇਸ ਫੇਜ਼ ਦੇ ਵਿੱਚ ਟੈਂਡਰ ਹੈ ਜਿਹੜਾ ਹੁਣ ਕਿਉਂਕਿ ਬਾਰਿਸ਼ਾਂ ਦੇ ਵਿੱਚ ਸੜਕਾਂ ਦਾ ਕੰਮ ਨਹੀਂ ਹੋ ਸਕਦਾ ਹੈਗਾ, ਉਹ ਐਸਟੀਮੇਟ ਵਗੈਰਾ ਸਾਰੇ ਲੱਗ ਗਏ ਤੇ ਹੁਣ ਇਸ ਤੋਂ ਬਾਅਦ ਮੇਬੀ ਮਹੀਨੇ ਡੇਢ ਮਹੀਨੇ ਦੇ ਵਿੱਚ ਉਹ ਵੀ ਕੰਮ ਜਿਹੜਾ ਸ਼ੁਰੂ ਹੋਣ ਜਾ ਰਿਹਾ।
ਸਰ, ਇੱਕ ਗੈਰ ਕਾਨੂੰਨੀ ਕਲੋਨੀਆਂ ਦਾ ਬਹੁਤ ਮੁੱਦਾ ਪਹਿਲਾਂ ਹੀ ਭਖਦਾ ਆ ਰਿਹਾ ਜੀ, 40 ਕਲੋਨੀ ਗੈਰ ਕਾਨੂੰਨੀ ਜੀ। ਹੁਣ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਜੀ, ਇੱਕ ਕਲੋਨੀ ਦੇ ਵਿੱਚ ਕਰੋੜਾਂ ਰੁਪਏ ਦੀ ਸਰਕਾਰੀ ਜ਼ਮੀਨ ਦੱਬੀ ਹੋਈ ਸੀ।
ਕਿੱਥੇ?
ਇਹ ਤੁਹਾਡੀ ਸਰਕਾਰ ਤੋਂ ਪਹਿਲਾਂ ਦਾ ਇਹ ਚੱਲ ਰਿਹਾ ਜੀ। ਹੁਣ ਨਗਰ ਕੌਂਸਲ ਨੇ ਵਧੀਆ ਕਾਰਵਾਈ ਕੀਤੀ, ਕਬਜ਼ਾ ਲੈ ਲਿਆ, ਪਰ ਜਿੰਨਾ ਬੰਦਿਆਂ ਨੇ ਇਸ ਤਰ੍ਹਾਂ ਕਰਿਆ ਜੀ, ਉੱਥੇ ਕਬਜ਼ਾ ਕਰਿਆ, ਨਕਸ਼ੇ ਪਾਸ ਕੀਤੇ 2019 ਦੇ ਵਿੱਚ, ਅਜੇ ਤੱਕ ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ ਹੈਗੀ।
ਕਬਜ਼ਾ ਜ਼ਰੂਰ ਹੈ, ਪਰ ਇਹ ਕਰੋੜਾਂ ਰੁਪਏ ਦੀ ਸਰਕਾਰੀ ਜ਼ਮੀਨ ਦੱਬੀ ਹੈ ਜੀ।
ਜਿਹੜੇ ਵੀ ਪ੍ਰਧਾਨ ਜੀਆਂ ਨੂੰ ਮੇਰੇ ਵੱਲੋਂ ਬੜੀਆਂ ਕਲੀਅਰ ਇੰਸਟਰਕਸ਼ਨ ਨੇ, ਕਲੀਅਰ ਹਦਾਇਤਾਂ ਨੇ ਵੀ ਕਿਸੇ ਨੂੰ ਵੀ ਨਜਾਇਜ਼ ਉਸਾਰੀ ਇੱਕ ਇੱਟ ਵੀ ਲਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਪਰ ਇਹਦੇ ਨਾਲ ਨਾਲ ਜਿਹੜੇ ਵੀ ਅਧਿਕਾਰੀਆਂ ਨੇ ਉਸ ਸਮੇਂ ਪਾਸ ਕੀਤਾ ਜਾਂ ਜੋ ਜੋ ਉਹਨਾਂ ਨੂੰ ਫੇਵਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਸਾਰੀ ਸਾਰੀ ਰਿਪੋਰਟ ਬਣਾ ਕੇ ਨਾ ਜੀ ਇਮੀਡੀਏਟ ਐਕਸ਼ਨ ਜਿਹੜਾ ਉਹ ਲਿਆ ਜਾਊਗਾ।
ਤਾਂ ਹੋਰ ਵੀ ਰੈਵਨਿਊ ਵਧੇਗਾ ਜੇਕਰ ਸਾਰੇ ਕਲੋਨੀ ਦੀ ਜਾਂਚ ਹੋਵੇ ਜੀ। ਇਸ ਤਰ੍ਹਾਂ ਹੁਣ ਇੱਕ ਕਲੋਨੀ ਨਿਕਲੇ ਜੀ ਕਰੋੜਾਂ ਰੁਪਏ ਦੀ ਸਰਕਾਰੀ ਜ਼ਮੀਨ, ਹੋਰ ਵੀ ਇਹਨਾਂ ਨੇ ਰੈਵਨਿਊ ਦੇ ਇੰਨਾ ਉਹ ਕੀਤਾ ਨੁਕਸਾਨ ਜੀ, ਉਹਦੀ ਵੀ ਇਹ ਜਿਹੜੀਆਂ ਨਜਾਇਜ਼
ਉਹ ਹੋਰਾਂ ਵੀ ਕਰ ਲੈਂਦੇ।
ਨਹੀਂ, ਮੈਂ ਤਾਂ ਤੁਹਾਨੂੰ ਪੁੱਛਾਂ,
ਕਲੋਨੀਆਂ, ਲੋਕ ਪਰੇਸ਼ਾਨ ਹੁੰਦੇ ਨੇ ਜੀ ਉੱਥੇ ਘਰ ਲੈ ਕੇ। ਹੁਣ ਤੁਸੀਂ ਇਹ ਦੱਸੋ ਜੀ, ਉੱਥੇ ਕਰੋੜਾਂ ਰੁਪਏ ਦੀ ਸਰਕਾਰੀ ਜ਼ਮੀਨ ਦੇ ਵਿੱਚ ਚਾਰ ਕੋਠੀਆਂ ਵਿੱਚ ਆ ਗਈਆਂ ਜੀ, ਉਹਨਾਂ ਦਾ ਕੀ ਕਸੂਰ ਹੈ ਜੀ? ਤੇ ਸਰਕਾਰੀ ਜ਼ਮੀਨ ਦੇ ਇਹ ਵਿੱਚ ਕੋਠੀ ਬਣ ਗਈ ਜੀ ਉਹਨਾਂ ਦੀ।
ਸਰਕਾਰੀ ਜ਼ਮੀਨ ਦੇ ਵਿੱਚ ਕੋਠੀਆਂ ਆ ਗਈਆਂ, ਉਹ ਨਕਸ਼ੇ ਦੇ ਉੱਪਰ ਵੇਚਤੀ ਉਹਨਾਂ ਨੇ, ਕੀ ਕੀਤਾ
ਹਾਂਜੀ, ਕੋਠੀਆਂ ਆ ਗਈਆਂ ਜੀ। ਹਾਂਜੀ, ਨਕਸ਼ਾ ਕਿਹਨੇ ਪਾਸ ਕੀਤੇ ਜੀ ਉਹ?
ਮੈਂ ਗੱਲ ਕਰ ਸਕਦਾ?
ਦੱਸੋ ਜੀ।
ਚਾਰ ਕੋਠੀਆਂ ਨਹੀਂ, ਸਿਰਫ ਇੱਕ ਕੋਠੀ ਦਾ 6 ਫੁੱਟ ਹਿੱਸਾ ਵਿੱਚ ਆਇਆ।
ਜੀ ਜੀ
ਔਰ ਜਿਹੜੀ ਤੁਸੀਂ ਗੱਲ ਕਰਦੇ ਹੋ, ਇਹ ਸਾਡੇ ਸਰਕਾਰ ਆਉਣ ਤੋਂ ਪਹਿਲਾਂ ਔਰ ਮੇਰੇ ਵੀ ਪ੍ਰਧਾਨ ਬਣਨ ਤੋਂ ਪਹਿਲਾਂ ਦੀ ਕਲੋਨੀ ਪਾਸ ਹੋਈ ਹੋਈ ਸੀ।
ਹਾਂਜੀ ਹਾਂਜੀ
ਹੁਣ ਅਸੀਂ ਵੈਰੀਫਾਈ ਕੀਤਾ ਤਾਂ ਨਾਲ ਦੇ ਨਾਲ ਉਹਨੂੰ ਢਾਹ ਦਿੱਤਾ ਔਰ ਉਹ ਕਬਜ਼ਾ ਆਪਣੇ ਹੱਥ 'ਚ ਲੈ ਲਿਆ ਜੀ। ਤੇ ਨੈਕਸਟ ਜਿਹੜਾ ਵਾ, ਉਹਦੇ ਤੇ ਜਿਹੜੀ ਇਨਕੁਆਇਰੀ ਹੋਣੀ ਆ, ਕਿਹੜੇ ਕਿਹੜੇ ਬੰਦੇ ਆ, ਉਹਦੇ ਲਈ ਟਾਈਮ ਲੱਗਦਾ 5-7 ਦਿਨਾਂ 'ਚ ਉਹ ਵੀ ਅੱਗੇ ਵਧਾਂਗੇ।
ਜੀ, ਠੀਕ ਹੈ ਜੀ।
ਮੰਤਰੀ ਜੀ, CM ਸਾਹਿਬ ਦੀ
ਹਾਂ, ਤੁਹਾਡੀ ਸਰਕਾਰ ਤੋਂ ਪਹਿਲਾਂ ਹੀ ਹੋਇਆ ਹੋਇਆ ਜੀ ਇਹ ਤਾਂ।
ਮੈਂ ਕਹਿੰਦਾ ਚਾਹੇ ਪਹਿਲਾਂ ਹੋਵੇ ਚਾਹੇ ਮਗਰੋਂ, ਮੇਰਾ ਇੱਕ
ਸਿਹਤ ਦਾ ਕੀ ਹੈ? ਮੰਤਰੀ ਜੀ,
ਠੀਕ ਹੈ, ਹਾਂਜੀ ਹਾਂਜੀ।
ਸੈਕਿੰਡ ਜੀ, ਚਾਹੇ ਪਹਿਲਾਂ ਹੋਵੇ ਚਾਹੇ ਮਗਰੋਂ ਹੋਵੇ, ਨਜਾਇਜ਼ ਕੰਮ, ਗਲਤ ਕੰਮ, ਇਲੀਗਲ ਕੰਮ ਨਾ ਕਿਸੇ ਨੂੰ ਕਰਨ ਦੀ ਇਜਾਜ਼ਤ ਸੀ, ਨਾ ਹੈ ਤੇ ਨਾ ਕਦੇ ਹੋਊਗੀ।
ਬਿਲਕੁਲ
ਹਾਂਜੀ,
CM ਸਾਹਿਬ ਦੀ ਸਿਹਤ ਬਾਰੇ ਕੀ ਹੋਇਆ ਜੀ ਗੱਲ?
ਨਹੀਂ ਠੀਕ ਹੈ ਜੀ। ਉਹ ਜਿਹੜਾ ਉਹਨਾਂ ਨੇ ਹਸਪੀਟਲ ਵਾਲਿਆਂ ਨੇ ਜਿਹੜਾ ਮੈਡੀਕਲ ਬੁਲੇਟਿਨ ਹੈ ਜਿਹੜਾ ਉਹ ਰਿਲੀਜ਼ ਕੀਤਾ, ਥੋੜਾ ਜਿਹਾ ਜਿਹੜਾ ਸੀਗਾ ਉਹ ਇੱਕ ਆਰਟਰੀ ਹੈ ਜਿਹੜੀ ਉਹਦੀ ਇਨਫਲੇਮੇਸ਼ਨ ਹੋਈ ਹੋਈ ਸੀਗੀ ਹਾਰਟ ਦੀ, ਪਰ ਹੁਣ ਠੀਕ ਨੇ, ਬਿਲਕੁਲ ਸਟੇਬਲ ਨੇ, ਨਾਰਮਲਾਈਜ਼ ਨੇ, ਕੋਈ ਹਜੇ ਇਸ਼ੂ ਨਹੀਂ, ਬਿਲਕੁਲ ਹੀ is fit and fine.
ਤੇ ਹਰਿਆਣੇ 'ਚ ਕਿਵੇਂ ਕਿਸ ਤਰ੍ਹਾਂ ਚੱਲ ਰਿਹਾ ਜੀ ਚੁਣਾਵ ਪ੍ਰਚਾਰ?
ਤੇ ਸਰ ਇੱਕ
ਦੇਖੋ, ਹਰਿਆਣੇ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ ਜਿਹੜਾ ਮੈਂ ਵੀ ਪਰਸੋਂ ਜਗਾਧਰੀ ਹੈ ਜਿਹੜਾ ਹੋ ਕੇ ਆਇਆ ਤੇ ਬਹੁਤ ਵੱਡੀ ਵੱਡੀ ਗੈਦਰਿੰਗ ਸੀਗੀ ਜਿਹੜੀ ਲੋਕਾਂ ਦੀ। ਔਰ ਮੈਂ ਮੰਨ ਕੇ ਚੱਲਦਾ ਵੀ ਹਰਿਆਣੇ ਦੇ ਲੋਕ ਵੀ ਸਮਝ ਚੁੱਕੇ ਵੀ ਜੇ ਦਿੱਲੀ ਦੇ ਵਿੱਚ ਔਰ ਪੰਜਾਬ ਦੇ ਵਿੱਚ ਬਿਨਾਂ ਪੈਸਿਆਂ ਤੋਂ, ਸਿਫਾਰਸ਼ਾਂ ਤੋਂ ਨੌਕਰੀਆਂ ਮਿਲ ਸਕਦੀਆਂ ਨੇ, 300 ਯੂਨਿਟ ਬਿਜਲੀ ਹਰ ਘਰ ਨੂੰ ਮਿਲ ਸਕਦੀ ਹੈ, ਹੈਲਥ ਔਰ ਐਜੂਕੇਸ਼ਨ ਤੇ ਇੰਨੇ ਵੱਡੇ ਪੱਧਰ ਦੇ ਉੱਪਰ ਕੰਮ ਹੋ ਸਕਦਾ ਹੈ, ਤੇ ਫਿਰ ਇਹ ਕੰਮ ਹਰਿਆਣੇ ਦੇ ਲੋਕ ਵੀ ਹੱਕਦਾਰ ਨੇ ਇਸ ਦੇ। ਸੋ ਇੱਕ ਅੰਡਰ ਕਰੰਟ ਹੈ ਜਿਹੜਾ ਉਹ ਬਹੁਤ ਮਜ਼ਬੂਤ ਹੈ ਤੇ ਮੈਂ ਸਮਝਦਾ ਕਿ ਉਹੀ ਅੰਡਰ ਕਰੰਟ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਸਕਸੈਸ, ਕਾਮਯਾਬੀ ਦੇ ਵਿੱਚ ਆਪਾਂ ਨੂੰ ਇਲੈਕਸ਼ਨ ਵਾਲੇ ਦਿਨ ਦੇਖਣ ਨੂੰ ਮਿਲੂਗਾ।
ਉਰੇ ਦੇ ਜਿਹੜੇ ਸੁਨਾਮ ਦੇ ਧਾਰਮਿਕ ਸੰਗਠਨ ਨੇ, ਉਹਨਾਂ ਨੇ ਤੁਹਾਡੇ ਤੋਰਨ ਗੇਟ ਨੂੰ ਲੈ ਕੇ ਬੜੀ ਪ੍ਰਸ਼ੰਸਾ ਕੀਤੀ ਹੈ, ਪਰ ਉਹਨਾਂ ਦੀ ਚਰਚਾ ਵੀ ਇਹ ਤੇ ਤੋਰਨ ਗੇਟ ਨਹੀਂ ਲਿਖਿਆ ਗਿਆ।
ਨਹੀਂ ਲਿਖੇ ਕਿੱਥੇ ਜੀ ਇਹ? ਬਣ ਤਾਂ ਲੈਣ ਦੋ ਕੁਛ।
ਸਵਾਰਥੀ ਗੇਟ ਇਹ ਸਵਾਰਥੀ।
ਮੇਰਾ ਪੁਆਇੰਟ ਸਮਝੋ ਤੁਸੀਂ ਕਾਹਤੇ ਲਿਖਾਈਏ।
ਹਾਂਜੀ ਹਾਂਜੀ।
ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਹੈ ਤੁਸੀਂ ਨਾਮ ਵਾਲੇ ਪਾਸੇ ਨਾ ਜਾਓ, ਤੁਸੀਂ ਕਾਮ ਵਾਲੇ ਪਾਸੇ ਜਾਓ।
ਬਿਲਕੁਲ।
ਮੈਨੂੰ ਜੋ ਸੰਗਤ ਨੇ ਹੁਕਮ ਕੀਤਾ ਸੀਗਾ, ਇੰਨੇ ਮੇਰੇ ਵੀਰਾਂ ਨੇ ਹੁਕਮ ਕੀਤਾ ਸੀਗਾ, ਉਹ ਅੱਜ ਕੰਪਲੀਟ ਹੋ ਗਿਆ। ਪਹਿਲਾਂ ਹੀ ਆਪਾਂ ਜਦੋਂ ਕੰਮ ਕਰਦੇ ਆ ਨਾ ਜੀ, ਨਾਮ ਆਪਣੇ ਆਪ ਹੋ ਜਾਂਦਾ ਹੁੰਦਾ। ਔਰ ਜਿਨ੍ਹਾਂ ਸਾਥੀਆਂ ਨੇ ਹੁਕਮ ਕੀਤਾ ਸੀਗਾ, ਉਹਨਾਂ ਦੀਆਂ ਭਾਵਨਾਵਾਂ, ਮੇਰੀਆਂ ਭਾਵਨਾਵਾਂ, ਤੁਹਾਡੀਆਂ ਭਾਵਨਾਵਾਂ, ਸਾਰੇ ਦੀ ਆਪਣੀ ਭਾਵਨਾਵਾਂ ਜੁੜੀਆਂ ਹੋਈਆਂ ਨੇ। ਸੋ ਇਸ ਕਰਕੇ ਮੇਰੇ ਖਿਆਲ ਦੇ ਵਿੱਚ ਕੋਈ ਵੀ ਇਹੋ ਜਿਹੀ ਆਪਾਂ ਨੂੰ ਜਿਹਦੇ ਨਾਲ ਕੋਈ ਕੰਟਰੋਵਰਸੀ, ਨੈਗੇਟਿਵਿਟੀ ਹੋਵੇ, ਉਹ ਨਹੀਂ ਕਰਨੀ ਚਾਹੀਦੀ ਹੈ।